ਲੱਗੇ, ਜਾ ਪੂਰਨ ਮਸੰਦ ਨੂੰ ਬੁਲਾ ਕੇ ਲਿਆ। ਜਿਉਣਾ ਕਹਿਣ ਲੱਗਾ ਕਿ ਮੈਂ ਬੁਲਾ ਤੇ ਲਿਆਉਣਾ ਹਜੂਰ, ਪਰ ਯਾਰਾ ਆਪਣੇ ਬਾਰੇ ਦੱਸੋ ਕਿ ਤੁਸੀਂ ਕੌਣ ਹੈ, ਮੈਂ ਕੀ ਜਾ ਕੇ ਮਾਲਕ ਨੂੰ ਕਹਾਂ? ਤੇ ਸਤਿਗੁਰੂ ਕਹਿੰਦੇ, ਇੰਨਾ ਕਹੀਂ ਵੀ ਅਨੰਦਪੁਰ ਵਾਲਾ ਗੁਰੂ ਆਇਆ। ਸਾਧ ਸੰਗਤ, ਜਿਉਣਾ ਚੁਬਾਰੇ ਤੇ ਜਾਂਦਾ, ਕਹਿੰਦਾ ਮਾਲਕ ਜੀ, ਘਰ ਦੇ ਦਰਵਾਜ਼ੇ ਤੇ ਅਨੰਦਪੁਰ ਵਾਲਾ ਗੁਰੂ ਆਇਆ ਹੋਇਆ। ਇਹ ਪੂਰਨ ਮਸੰਦ ਬਾਤਾਂ ਤੇ ਸਿੱਖੀ ਦੀਆਂ ਕਰਦਾ ਤੇ ਸੰਗਤਾਂ ਦੇ ਕੋਲੋਂ ਸੇਵਾ ਵੀ ਲੈਂਦਾ, ਪਰ ਸਾਧ ਸੰਗਤ ਇਹਨੇ ਸੁਣਿਆ ਸੀ ਕਿ ਸਤਿਗੁਰੂ ਨੇ ਚਮਕੌਰ ਨੂੰ ਛੱਡ ਦਿੱਤਾ ਤੇ ਸਤਿਗੁਰੂ ਦੀ ਭਾਲ ਫੌਜਾਂ ਕਰ ਰਹੀਆਂ। ਇਹ ਆਪਣੇ ਨੌਕਰ ਜਿਉਣੇ ਨੂੰ ਕਹਿਣ ਲੱਗਾ, ਜਿਉਣਿਆ, ਕਿਤੇ ਗੁਰੂ ਨੂੰ ਘਰੇ ਤਾਂ ਨਹੀਂ ਵਾੜ ਲਿਆ? ਚੱਪੇ ਚੱਪੇ ਤੇ ਉਹਨੂੰ ਪੁਲਿਸ ਲੱਭਦੀ ਫਿਰਦੀ, ਫੌਜਾਂ ਲੱਭਦੀਆਂ ਫਿਰਦੀਆਂ। ਓਏ ਇਸ ਦੁੱਖ ਦੀ ਘੜੀ ਵਿੱਚ ਅਸੀਂ ਸ਼ਰੀਕ ਨਹੀਂ ਹੋ ਸਕਦੇ, ਜਾ ਜਾ ਕੇ ਕਹਦੇ ਵੀ ਪੂਰਨ ਘਰੇ ਨਹੀਂ। ਉਹ ਜਿਉਣਾ ਸਤਿਗੁਰੂ ਦੇ ਕੋਲ ਆਇਆ, ਕਹਿੰਦਾ ਬਾਜਾਂ ਵਾਲੀ ਸੱਚੀ ਸਰਕਾਰ, ਮੈਨੂੰ ਮਾਫ ਕਰ ਦਿਓ, ਮੈਂ ਜੋ ਤੁਹਾਡੀ ਸੇਵਾ ਕਰ ਸਕਦਾ ਸੀ ਮੇਥੋਂ ਹੋਈ ਹੈ।